ਹਾਲ ਕੀ ਦੁਨੀਆ ਦੇ ਬਣੇ ਸਨ, ਦੁਨੀਆ ਬੇਤਾਲ ਹੋ ਗਈ ਸੀ। ਲੋਕ ਰੱਬੀ ਇਬਾਦਤ ਤੋਂ ਬਿਨਾਂ, ਪਰਮੇਸ਼ਰ ਦੇ ਭੈ ਤੋਂ ਬਿਨਾਂ ਇਹ ਮਨੁੱਖ ਕਾਤਲ ਬਣ ਗਏ। ਤੇ ਪਾਤਸ਼ਾਹ ਕਹਿੰਦੇ ਭੂਤਨੇ ਬਣ ਗਏ ਲੋਕ, ਉਹਨਾਂ ਦਾ ਸੁਭਾਅ ਭੂਤਨਿਆਂ ਵਾਲਾ ਬਣ ਗਿਆ, ਕਿਉਂਕਿ ਉਹਨਾਂ ਅੰਦਰ ਦਇਆ ਨਹੀਂ, ਧਰਮ ਨਹੀਂ, ਧੀਰਜ ਨਹੀਂ, ਸਤ ਨਹੀਂ, ਸੰਤੋਖ ਨਹੀਂ। ਧਰਮ ਬੰਦ ਕਰ ਉੱਡ ਰਿਹਾ, ਧਰਮ ਖੰਭ ਲਾ ਕੇ ਉੱਡ ਗਿਆ, ਧਰਮ ਕਿਤੇ ਦਿਸਦਾ ਹੀ ਨਹੀਂ। ਅੰਧੇਰੇ ਰਾਹ ਨਾ ਕੋਈ, ਹਉ ਪਾਗਲ ਕੋਈ, ਐਸਾ ਹਨੇਰਾ ਪਿਆ। ਤੇ ਉਸ ਹਨੇਰੇ ਨੂੰ ਦੂਰ ਕਰਨ ਵਾਸਤੇ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਰੋਆ। ਉਸ ਸਮੇਂ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ, ਉਹਨਾਂ ਨੇ ਜਿਹੜਾ ਇਹ ਹਨੇਰਾ ਦੁਨੀਆ ਦਾ, ਮਨੁੱਖਤਾ ਦਾ ਦੂਰ ਕੀਤਾ। ਕਿਹੜਾ ਹਨੇਰਾ ਸੀ? ਪਾਤਸ਼ਾਹ ਕਹਿੰਦੇ ਇਹ ਦੁਨੀਆ ਜਿਹੜੀ ਸੀ, ਇਹ ਗੁਰੂ ਕੇ ਗਿਆਨ ਤੋਂ ਬਿਨਾਂ ਇਹ ਮਨੁੱਖਤਾ ਖੇਡੇ ਖਾ ਰਹੀ ਸੀ। ਅਗਿਆਨਤਾ ਦਾ, ਅਨਾਤਮ ਦਾ ਹਨੇਰਾ ਸੀ। ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਮੀ ਦਿਸ ਆਈ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਫਿਰ ਗੁਰੂ ਨਾਨਕ ਸਾਹਿਬ ਨੇ ਘਰ ਛੱਡਿਆ, ਮਨੁੱਖਤਾ ਤੇ ਤਰਸ ਕੀਤਾ ਤੇ ਘਰ ਘਰ ਜਾ ਕੇ ਗੁਰਮਤਿ ਦੇ ਸੁਨਹਿਰੀ ਉਪਦੇਸ਼ ਜੋ ਸਤਿਗੁਰਾਂ ਨੇ ਉਹ ਮਨੁੱਖਤਾ ਦੀ ਝੋਲੀ।